ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਪਰੌਂਠੇ ਤਾਂ ਬਹੁਤ ਖਾਧੇ ਹੋਣਗੇ, ਪਰ ਅੱਜ ਆਪਾਂ ਅਜਿਹਾ ਪਰੌਂਠਾ ਬਣਾਵਾਂਗੇ ਜਿਹੜਾ ਕਿ ਖਾਣ ਦੇ ਵਿੱਚ ਵੀ ਤੇ ਦੇਖਣ ਦੇ ਵਿੱਚ ਵੀ ਬਹੁਤ ਟੇਸਟੀ ਹੋਊਗਾ। ਉਹਦੇ ਵਾਸਤੇ ਆਪਾਂ ਨੇ ਲੈਤੀਆਂ ਨੇ ਗਾਜਰਾਂ। ਤੁਸੀਂ ਆਪਣੇ ਨਾ ਜਿੰਨੇ ਕੁ ਬਣਾਉਣੇ ਨੇ ਉਹਦੇ ਹਿਸਾਬ ਨਾਲ ਲੈ ਸਕਦੇ ਹੋ, ਅਸੀਂ ਜ਼ਿਆਦਾ ਬਣਾਉਣੇ ਨੇ, ਜ਼ਿਆਦਾ ਲੈਤੀਆਂ ਨੇ। ਤੇ ਇਹ ਆਪਣੀਆਂ ਮੂਲੀਆਂ ਨੇ, ਆਪਾਂ ਹੁਣੇ ਹੁਣੇ ਖੇਤ ਦੇ ਵਿੱਚੋਂ ਪੱਟ ਕੇ ਲੈ ਕੇ ਆਏ ਹਾਂ। ਇਹਨਾਂ ਨੂੰ ਵੀ ਆਪਾਂ ਛਿੱਲ ਲਾਂਗੇ। ਆਪਾਂ ਨਾ ਜਿਹੜਾ ਗੰਦਾ ਗੰਦਾ ਜਿਹਾ ਬਸ ਉਹੀ ਉਤਾਰਾਂਗੇ, ਕਿਉਂਕਿ ਛਿਲਕੇ ਦੇ ਨਾਲ ਜ਼ਿਆਦਾ ਕਰਾਰੇ ਬਣਦੇ ਆ। ਤੇ ਇਹ ਆਪਾਂ ਨੇ ਧਨੀਆ ਲੈਤਾ ਫਰੈਸ਼, ਤੇ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕਰ ਲਾਂਗੇ ਕੱਦੂਕਸ਼। ਤੇ ਆਓ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਹਾਂਜੀ, ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਕੱਦੂਕਸ਼ ਕਰ ਲਾਂਗੇ। ਇਸ ਤਰੀਕੇ ਨਾਲ ਇੱਕ ਵਾਰ ਤੁਸੀਂ ਪਰੌਂਠਾ ਬਣਾ ਕੇ ਖਾ ਲਿਆ ਨਾ, ਤਾਂ ਤੁਸੀਂ ਬਾਰ-ਬਾਰ ਇੱਦਾਂ ਹੀ ਬਣਾਵੋਗੇ, ਨਾ ਇਹ ਬਿਖਰੇਗਾ ਨਾ ਟੁੱਟੇਗਾ ਤੇ ਟੇਸਟ ਇਹਦਾ ਸਾਰਿਆਂ ਨਾਲੋਂ ਜ਼ਿਆਦਾ ਵਧੀਆ ਆਏਗਾ। ਹਾਂਜੀ, ਹੁਣ ਆਪਾਂ ਨੇ ਦੇਖੋ ਗਾਜਰ ਜਿਹੜੇ ਆਪਣੇ ਮੂਲੀਆਂ ਨੇ ਉਹਨਾਂ ਨੂੰ ਕੱਦੂਕਸ਼ ਕਰ ਲਿਆ, ਤੇ ਹੁਣ ਆਪਾਂ ਇਹਨਾਂ ਦਾ ਪਾਣੀ ਹੈ ਜਿਹੜਾ ਉਹ ਕੱਢ ਦਾਂਗੇ। ਜਿਹੜਾ ਇਹ ਪਾਣੀ ਹੈ ਇਹਦਾ ਕੀ ਕਰਾਂਗੇ, ਇਹਨੂੰ ਵੇਸਟ ਨਹੀਂ ਕਰਦੇ ਆਪਾਂ। ਇਹ ਬਹੁਤ ਹੀ ਜ਼ਿਆਦਾ ਹੈ ਨਾ, ਆਪਾਂ ਇੱਕ ਅਜਿਹੀ ਚੀਜ਼ 'ਚ ਪਾਵਾਂਗੇ ਜਿਹੜਾ ਕਿ ਇਹਨੂੰ ਕਰਾਰਾ ਬਣਾਊਗਾ। ਚੰਗੇ ਤਰੀਕੇ ਨਾਲ ਇਹਨੂੰ ਆਪਾਂ ਨਿਚੋੜ ਕੇ ਨਾ ਜਿਹੜਾ ਇਹਨਾਂ ਦਾ ਵੇਸਟ ਆ ਪਾਣੀ ਹੈ ਇਹਨੂੰ ਕੱਢ ਦਾਂਗੇ, ਕਿਉਂਕਿ ਇਹਦੇ ਨਾਲ ਨਾ ਜੇ ਆਪਾਂ ਪਰੌਂਠੇ ਬਣਾਉਂਦੇ ਆ ਤਾਂ ਫਿਰ ਉਹ ਗਿੱਲੇ ਗਿੱਲੇ ਜਿਹੇ ਬਣੀ ਜਾਂਦੇ ਨੇ ਤੇ ਉਹ ਟੇਸਟ ਨਹੀਂ ਆਉਂਦਾ ਹੈਗਾ। ਇਸੇ ਤਰੀਕੇ ਦੇ ਨਾਲ ਆਪਾਂ ਗਾਜਰਾਂ ਨੂੰ ਕੱਦੂਕਸ਼ ਕਰਾਂਗੇ, ਫਿਰ ਉਹਨਾਂ ਤੋਂ ਵੀ ਆਪਾਂ ਇਸੇ ਤਰੀਕੇ ਨਾਲ ਨਿਕਾਲ ਦਾਂਗੇ। ਦੇਖੋ ਇਸ ਤਰੀਕੇ ਨਾਲ ਦਬਾ ਦਬਾ ਕੇ ਕਿੰਨਾ ਪਾਣੀ ਹੈ। ਇਹ ਪਾਣੀ ਦਾ ਆਪਾਂ ਕੀ ਕਰਾਂਗੇ ਤੁਹਾਨੂੰ ਬਾਅਦ ਦੇ ਵਿੱਚ ਦੱਸਦੇ ਹਾਂ। ਤੇ ਦੇਖੋ ਖੁਸ਼ਕ ਨੇ ਬਿਲਕੁਲ, ਆਪਾਂ ਨੇ ਪਾਣੀ ਇਹਦੇ ਵਿੱਚੋਂ ਕੱਢਤਾ। ਹਾਂਜੀ, ਇਹ ਆਪਾਂ ਆਟਾ ਲਗਾਵਾਂਗੇ ਜਿਹੜਾ ਹੈ ਨਾ, ਆਟਾ ਗੁੰਨਾਂਗੇ ਜਿਹਨੂੰ ਆਪਾਂ ਕਹਿ ਦਿੰਦੇ ਆ, ਲਗਾਉਣਾ ਵੀ ਕਹਿ ਦਿੰਦੇ ਆ ਆਟਾ। ਤੇ ਇਹ ਆਪਾਂ ਨੇ ਲੈਤਾ ਕਣਕ ਦਾ ਆਟਾ, ਤੇ ਇਹਦੇ ਵਿੱਚ ਆਪਾਂ ਨੇ ਲੈਤਾ ਹੈਗਾ ਹਨਾ ਡੇਢ ਕੁ ਮੁੱਠੀ ਆਪਣਾ ਬੇਸਣ, ਕਿਉਂਕਿ ਬੇਸਣ ਦੇ ਨਾਲ ਨਾ ਇਹ ਬਹੁਤ ਹੀ ਕਰਾਰਾ ਬਣਦਾ। ਹੁਣ ਆਪਾਂ ਇਹਦੇ ਵਿੱਚ ਜਿਹੜਾ ਆਟਾ ਇਹਦੇ ਵਿੱਚ ਥੋੜਾ ਜਿਹਾ ਨਮਕ ਪਾਵਾਂਗੇ, ਕਿਉਂਕਿ ਇਹਦੇ ਨਾਲ ਨਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਆਊਗਾ। ਦੇਖੋ ਪਰੌਂਠੇ ਤਾਂ ਤੁਸੀਂ ਬਹੁਤ ਬਣਾਏ ਹੋਣਗੇ, ਪਰ ਇਸ ਤਰੀਕੇ ਦੇ ਨਾਲ ਪਰੌਂਠੇ ਬਣਾਓਗੇ ਨਾ ਤੁਸੀਂ ਤਾਂ ਦੇਖਿਓ ਕਿੰਨਾ ਟੇਸਟੀ ਹੋਊਗਾ। ਇਹ ਆਪਣੀਆਂ ਗਾਜਰਾਂ ਜਿਹੜੀਆਂ ਕੱਦੂਕਸ਼ ਕੀਤੀਆਂ ਨੇ ਆਪਣੇ, ਇਹ ਉਹਦਾ ਪਾਣੀ ਹੈ, ਇਹਨੂੰ ਵੀ ਆਪਾਂ ਆਟੇ ਦੇ ਵਿੱਚ ਪਾ ਲਾਂਗੇ, ਕਿਉਂਕਿ ਇਹਦੇ ਵਿੱਚ ਨਾ ਬਹੁਤ ਪ੍ਰੋਟੀਨ ਵਗੈਰਾ ਹੁੰਦੇ ਆ ਹਨਾ। ਤੇ ਇਹ ਆਪਣੀਆਂ ਜਿਹੜੀਆਂ ਆਪਣੇ ਮੂਲੀਆਂ ਦਾ ਕੱਦੂਕਸ਼ ਕੀਤਾ, ਇਹ ਉਹਦਾ ਪਾਣੀ ਹੈ, ਇਹਨੂੰ ਵੀ ਆਪਾਂ ਆਟੇ ਦੇ ਵਿੱਚ ਪਾ ਲਾਂਗੇ। ਤੇ ਹੁਣ ਆਪਾਂ ਚੰਗੇ ਤਰੀਕੇ ਨਾਲ ਆਟੇ ਨੂੰ ਮਿਕਸ ਕਰਕੇ ਗੁੰਨ ਲਾਂਗੇ। ਜਿਹੇ ਜਿਹਾ ਤੁਸੀਂ ਨਾ ਸੌਫਟ ਜਾਂ ਹਾਰਡ ਗੁੰਨਣਾ ਚਾਹੁੰਦੇ, ਜਿਵੇਂ ਕਿ ਕਈ ਹੁੰਦਾ ਵੀ ਆਪਾਂ ਥੋੜਾ ਸਖਤ ਦਾ ਬਣਾਉਣੇ ਆ ਤੇ ਥੋੜਾ ਜਿਹਾ ਨਾ ਸੌਫਟ ਦਾ ਬਣਾਉਣੇ ਆ, ਤੇ ਪਰ ਸੌਫਟ ਜਿਹਾ ਹੀ ਲਗਾਓਗੇ ਆਟਾ ਤਾਂ ਜ਼ਿਆਦਾ ਵਧੀਆ ਬਣੂਗਾ ਹਨਾ। ਤੇ ਕਈ ਵਾਰੀ ਨਾ ਮੂਲੀਆਂ ਵਿੱਚ ਗੁੰਨ ਕੇ ਹਨਾ ਗਾਜਰਾਂ ਉਹ ਵੀ ਪਰੌਂਠੇ ਆਪਾਂ ਬਣਾ ਲੈਂਦੇ ਆ, ਪਰ ਉਹਦੇ ਨਾਲੋਂ ਜਿੱਦਾਂ ਮੈਂ ਹੁਣ ਤੁਹਾਨੂੰ ਦੱਸੂਗੀ ਇਹ ਤਰੀਕਾ ਨਾ ਬਹੁਤ ਜ਼ਿਆਦਾ ਵਧੀਆ ਤੇ ਇਹ ਸਭ ਨੂੰ ਬਹੁਤ ਪਸੰਦ ਆਉਂਦਾ।
ਤੇ ਆਟੇ ਨੂੰ ਆਪਾਂ ਹੁਣ ਚੰਗੇ ਤਰੀਕੇ ਨਾਲ ਗੁੰਨ ਲੈਣੇ ਆ। ਤੇ ਇਹ ਆਪਣਾ ਹਨਾ ਜਿਹੜਾ ਆਪਣੇ ਗਾਜਰਾਂ ਨੇ, ਧਨੀਆ, ਹਰੀ ਮਿਰਚ ਤੇ ਮੂਲੀ, ਤੇ ਉਹ ਕਿੰਨਾ ਸੋਹਣਾ ਹਨਾ ਕਲਰਫੁੱਲ ਇਹ ਤਿਰੰਗੇ ਵਾਂਗੂ ਲੱਗ ਰਿਹਾ ਹਨਾ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ ਤੇ ਇਹਦੇ ਵਿੱਚ ਕਿਹੜੇ ਕਿਹੜੇ ਮਸਾਲੇ ਪਾਵਾਂਗੇ ਤੁਹਾਨੂੰ ਉਹ ਵੀ ਦੱਸਦੇ ਹਾਂ।
ਹਾਂਜੀ, ਤੇ ਆਪਾਂ ਹੁਣ ਕੱਢ ਰਹੇ ਹਾਂ ਮੱਖਣ। ਅੱਜ ਆਪਾਂ ਨੇ ਇਹ ਲੱਸੀ ਬਣਾਈ ਸੀ, ਵੈਸੇ ਰੋਜ਼ ਹੀ ਬਣਾਉਂਦੇ ਹਾਂ। ਤੇ ਆਪਣੇ ਪਰੌਂਠਿਆਂ ਦੇ ਨਾਲ ਆਪਾਂ ਜਿਹੜਾ ਵਾਈਟ ਮੱਖਣ ਆਪਾਂ ਖਾਂਦੇ ਆਂਗੇ। ਸ਼ਹਿਰਾਂ ਦੇ ਵਿੱਚ ਜਿਹੜਾ ਆਪਾਂ ਮੱਖਣ ਲੈਂਦੇ ਹਾਂ ਨਾ, ਉਹ ਤਾਂ ਇੱਕ ਕੈਮੀਕਲਾਂ ਦੇ ਵਿੱਚ ਨਾਲ ਹੀ ਜਮਾਇਆ ਹੋਇਆ ਹੁੰਦਾ, ਪਰ ਇਹ ਪਿਓਰ ਤਰੀਕੇ ਦੇ ਨਾਲ, ਪੰਜਾਬੀ ਤਰੀਕੇ ਦੇ ਨਾਲ ਜਿਵੇਂ ਬਣਾਉਂਦੇ ਸੀ, ਇਹ ਉਸੇ ਤਰੀਕੇ ਦਾ ਹੈ। ਤੇ ਆਪਾਂ ਨੇ ਕੱਢ ਲਿਆ ਮੱਖਣ, ਦੇਖੋ ਕਿੰਨਾ ਸੋਹਣਾ। ਤੇ ਇਹ ਆਪਾਂ ਨੇ ਜਿਹੜਾ ਆਪਣਾ ਮਸਾਲਾ ਮੂਲੀਆਂ ਗਾਜਰਾਂ ਤਿਆਰ ਕੀਤੀਆਂ ਨੇ, ਇਹਦੇ ਵਿੱਚ ਆਪਾਂ ਨੇ ਪਾਇਆ ਥੋੜ੍ਹਾ ਜਿਹਾ ਚਾਟ ਮਸਾਲਾ, ਨਮਕ, ਮਿਰਚ ਟੇਸਟ ਅਨੁਸਾਰ। ਤੇ ਇਹ ਆਪਣੀ ਲੱਸੀ ਪਈ ਹੈਗੀ।
ਹਾਂਜੀ, ਹੁਣ ਆਪਾਂ ਬਣਾਵਾਂਗੇ ਆਪਣਾ ਪਰੌਂਠਾ। ਉਹਦੇ ਵਾਸਤੇ ਆਪਾਂ ਨੇ ਇੱਕ ਪੇੜਾ ਲੈ ਕੇ ਪਹਿਲਾਂ ਆਪਾਂ ਇੱਕ ਰੋਟੀ ਵੇਲ ਲਾਂਗੇ। ਰੋਟੀ ਨਾ ਪਤਲੀ ਵੇਲਣੀ ਹੈ ਤਾਂ ਕਿ ਜਦੋਂ ਆਪਾਂ ਹਨਾ ਪਕਾਵਾਂਗੇ ਇਹਨੂੰ, ਇਹ ਕੱਚੀ ਨਾ ਰਹੇ। ਦੇਖੋ ਬਿਲਕੁਲ ਪਤਲੀ ਰੋਟੀ ਵੇਲਣੀ ਹੈ। ਇਸੇ ਤਰੀਕੇ ਨਾਲ ਆਪਾਂ ਦੂਸਰਾ ਪੇੜਾ ਵੀ ਲੈ ਕੇ ਉਸ ਨੂੰ ਵੀ ਇਸੇ ਤਰੀਕੇ ਨਾਲ ਵੇਲ ਲਾਂਗੇ। ਦੇਖੋ ਜਿੰਨਾ ਟਾਈਮ ਹਨਾ ਸਟਫਿੰਗ ਵਧੀਆ ਵਧੀਆ ਭਰ ਕੇ ਆਪਣਾ ਪਰੌਂਠਾ ਨਾ ਬਣੇ, ਓਨਾ ਟਾਈਮ ਮਜ਼ਾ ਨਹੀਂ ਆਉਂਦਾ ਹੈਗਾ। ਪੂਰੀ ਫਿਲਿੰਗ ਆ ਜਿਹੜੀ ਇਹਦੇ ਵਿੱਚ ਹਨਾ ਸਟਫਿੰਗ ਆਪਾਂ ਕਰਾਂਗੇ, ਬਹੁਤ ਜ਼ਿਆਦਾ ਭਰ ਕੇ ਕਰਾਂਗੇ, ਜਦੋਂ ਕਿ ਹਨਾ ਇੱਕ ਇੱਕ ਬਾਈਟ ਖਾਣ ਦੇ ਵਿੱਚ ਮਜ਼ਾ ਵੀ ਆਵੇ। ਹੁਣ ਆਪਾਂ ਚੰਗੇ ਤਰੀਕੇ ਨਾਲ ਇਹਨੂੰ ਪਹਿਲਾਂ ਗੋਲ ਗੋਲ ਰੋਟੀ ਵੇਲ ਲਾਂਗੇ। ਹੁਣ ਆਪਾਂ ਨੇ ਰੋਟੀ ਵੇਲ ਲਈ ਹੈ। ਹੁਣ ਆਪਾਂ ਇਹਦੇ ਉੱਪਰ ਜਿਹੜੀ ਆਪਣੀ ਸਟਫਿੰਗ ਆਪਣੇ ਬਣਾਈ ਸੀ ਫਿਲਿੰਗ ਉਹਦੀ ਕਰ ਦਾਂਗੇ ਆਪਾਂ। ਦੇਖੋ ਜਿੰਨਾ ਆਪਾਂ ਹਨਾ ਇਹਦੇ ਵਿੱਚ ਸਟਫਿੰਗ ਪਾਵਾਂਗੇ, ਉਨਾ ਹੀ ਜ਼ਿਆਦਾ ਇਹ ਟੇਸਟੀ ਬਣੇਗਾ। ਆਪਾਂ ਇੱਥੇ ਥੋੜੀ ਜਿਹੀ ਹਨਾ ਮਿਸਟੇਕ ਕਰ ਦਿੰਦੇ ਆਪਾਂ ਹਨਾ, ਜਿਹੜੀ ਸਟਫਿੰਗ ਹੈ ਉਹ ਥੋੜੀ ਥੋੜੀ ਪਾ ਦਿੰਦੇ ਹਾਂ ਤੇ ਵਿੱਚ ਵਿੱਚ ਜੇ ਪਾ ਦਿੰਦੇ ਹਾਂ ਤੇ ਕਾਂਡੇ ਕੱਚੇ ਰਹਿ ਜਾਂਦੇ ਨੇ। ਤੇ ਕਈ ਭੈਣ ਭਰਾ ਕਹਿੰਦੇ ਹੋਣਗੇ ਨਾ ਵੀ ਜਦੋਂ ਅਸੀਂ ਇਹਨੂੰ ਬਣਾਉਂਦੇ ਆ ਤਾਂ ਇਹ ਸਾਤੋਂ ਖਿੱਲਰ ਜਾਂਦਾ। ਇਹ ਖਿੱਲਰਦਾ ਤਾਂ ਹੈਗਾ, ਜਿਹੜੇ ਆਪਣੇ ਕਾਂਡੇ ਨੇ ਨਾ, ਇਹਨਾਂ ਨੂੰ ਫਿੰਗਰ ਦੇ ਨਾਲ ਨਾ ਹਲਕਾ ਹਲਕਾ ਐਂ ਦਬਾ ਦਿਓ ਸਾਰੀ ਸਾਈਡ ਤੋਂ ਇਸ ਤਰੀਕੇ ਨਾਲ, ਕਿਉਂਕਿ ਜਦੋਂ ਆਪਾਂ ਦੱਬ ਦਾਂਗੇ ਫਿਰ ਜਿਹੜੀ ਆਪਣੀ ਫਿਲਿੰਗ ਹੈ ਉਹ ਨਿਕਲੂਗੀ ਨਹੀਂ। ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰੀ ਬਣਾ ਰਹੀਆਂ ਨੇ, ਉਹਨਾਂ ਵਾਸਤੇ ਤਾਂ ਇਹ ਬਹੁਤ ਹੀ ਜ਼ਿਆਦਾ ਵਧੀਆ ਟ੍ਰਿਕ ਹੈ। ਬਸ ਇਸ ਤਰੀਕੇ ਨਾਲ ਤੁਸੀਂ। ਹਾਂਜੀ, ਹੁਣ ਆਪਾਂ ਇਹਨੂੰ ਪਰੌਂਠੇ ਨੂੰ ਨਾ ਬਿਲਕੁਲ ਮੀਡੀਅਮ ਫਲੇਮ ਤੇ ਰਾੜਾਂਗੇ ਹਨਾ। ਜੇ ਅਗਰ ਤੁਸੀਂ ਹਾਈ ਫਲੇਮ ਕਰ ਦੋਗੇ ਤਾਂ ਇਹ ਸੜ ਜੂਗਾ ਤੇ ਵਿੱਚੋਂ ਇਹ ਕੱਚਾ ਰਹਿ ਜਾਂਦਾ ਤੇ ਉਹਦਾ ਟੇਸਟ ਵੀ ਬੇਕਾਰ ਹੋ ਜਾਂਦਾ ਹੈਗਾ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਦੇਖੋ ਬਿਲਕੁਲ ਹਲਕੀ ਫਲੇਮ ਤੇ ਆਪਾਂ ਇਹਨੂੰ ਰਾੜਾਂਗੇ। ਤੁਸੀਂ ਚਿਮਟੇ ਖੁਰਚਣੇ ਨਾਲ ਵੀ ਹਨਾ ਮਤਲਬ ਕਿ ਚੇਂਜ ਕਰ ਸਕਦੇ ਹੋ, ਮੈਨੂੰ ਥੋੜੀ ਜਿਹੀ ਆਦਤ ਹੈਗੀ। ਤੇ ਹੁਣ ਆਪਾਂ ਇਹਦੇ ਉੱਪਰ ਇੱਕ ਸਾਈਡ ਤੇ ਲਗਾ ਦਾਂਗੇ ਦੇਸੀ ਘਿਓ। ਦੇਖਿਓ ਕਿੰਨਾ ਸੋਹਣਾ ਕਰੰਚੀ ਇਹ ਪਰੌਂਠਾ ਬਣੂਗਾ। ਤੁਸੀਂ ਦੇਸੀ ਰਿਫਾਈਂਡ ਜਿਹੜਾ ਘਿਓ ਵੀ ਲਗਾਉਣਾ ਚਾਹੁੰਦੇ ਹੋ ਨਾ ਲਗਾ ਸਕਦੇ ਹੋ, ਕਿਉਂਕਿ ਦੇਖੋ ਹਰ ਇੱਕ ਆਪਾਂ ਨਹੀਂ ਹੁੰਦਾ ਵੀ ਹਾਂ ਦੇਸੀ ਘਿਓ ਹੀ ਆਪਾਂ ਲਗਾਈਏ। ਤੇ ਹੁਣ ਆਪਾਂ ਦੇਖੋ ਇਹਨੂੰ ਇਸੇ ਤਰੀਕੇ ਨਾਲ ਰਾੜਨਾ ਤੁਸੀਂ ਬਿਲਕੁਲ ਲੋ ਫਲੇਮ ਤੇ। ਅਗਰ ਹਾਈ ਫਲੇਮ ਕਰ ਦੋਗੇ ਤਾਂ ਤੁਹਾਡਾ ਪਰੌਂਠਾ ਜਿਹੜਾ ਉਹਦਾ ਟੇਸਟ ਬਿਲਕੁਲ ਬੇਕਾਰ ਹੋ ਜਾਊਗਾ, ਕੱਚਾ ਕੱਚਾ ਜਿਹਾ ਤੁਹਾਨੂੰ ਟੇਸਟ ਆਊਗਾ।
ਜਿਹੜਾ ਆਪਣਾ ਪਰੌਂਠਾ ਦੇਖੋ, ਬਿਲਕੁਲ ਵੀ ਇਹਦੀ ਜਿਹੜੀ ਫਿਲਿੰਗ ਹੈਗੀ ਹੈ ਨਾ, ਆਪਣੇ ਮੂਲੀਆਂ, ਗਾਜਰ, ਤੁਸੀਂ ਆਲੂ, ਚਾਹੇ ਕੋਈ ਵੀ ਚੀਜ਼ ਦੀ ਕਰ ਲਓ, ਤੇ ਬਿਲਕੁਲ ਵੀ ਇਹ ਨਿਕਲੂਗੀ ਨਹੀਂ ਹੈਗੀ। ਤਾਂ ਦੇਖੋ, ਬਿਲਕੁਲ ਆਸਾਨੀ ਤਰੀਕੇ ਦੇ ਨਾਲ ਆਪਾਂ ਇਹਨੂੰ ਹਿਲਾ ਸਕਦੇ ਹਾਂ। ਬਸ ਸ਼ਰਤ ਇੰਨੀ ਕੁ ਹੈ ਕਿ ਇਹਦੀ ਇੱਕ ਤਾਂ ਫਲੇਮ ਲੋ ਹੋਵੇ, ਇੱਕ ਜਦੋਂ ਤੁਸੀਂ ਹਨਾ ਵੇਲੋਗੇ ਤਾਂ ਇਹਨੂੰ ਸਾਈਡਾਂ ਤੋਂ ਦਬਾ ਦੇਣਾ। ਇਦਾਂ ਦੀਆਂ ਹਨਾ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਪਰੌਂਠਾ ਕਿਹੜੀ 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 ਚੀਜ਼ ਦਾ ਤੇ ਕਿਹਨੂੰ ਕਿਹਨੂੰ ਪਸੰਦ ਹੈ ਤੇ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਤੇ ਹੁਣ ਆਪਣਾ ਪਰੌਂਠਾ ਰੜ ਚੁੱਕਿਆ। ਹਾਂਜੀ, ਹੁਣ ਆਪਾਂ ਇਹਨੂੰ ਆਪਣੀ ਪਲੇਟ ਦੇ ਵਿੱਚ ਰੱਖ ਲਾਂਗੇ। ਆਪਾਂ ਇਹਨੂੰ ਸਰਵ ਕਰ ਰਹੇ ਹਾਂ ਵਾਈਟ ਮੱਖਣ, ਚਿੱਟੀ ਮੱਖਣੀ ਹੈ ਜਿਹੜੀ ਆਪਣੀ ਘਰਾਂ ਦੀ, ਪਿੰਡਾਂ ਦੀ ਮੱਖਣੀ ਹੈਗੀ, ਪਿਓਰ ਮੱਖਣੀ ਹੈ ਨਾ। ਤੇ ਨਾਲ ਆਪਾਂ ਦਹੀਂ, ਇਹਦੇ ਵਿੱਚ ਆਪਾਂ ਨੇ ਕਾਲੀ ਮਿਰਚ ਵੀ ਐਡ ਕਰਤੀ। ਤੇ ਤੁਹਾਨੂੰ ਮੈਂ ਦਿਖਾਉਣੀ ਹੈ ਇਹਨੂੰ ਕਟਿੰਗ ਕਰਕੇ। ਤੁਸੀਂ ਦੇਖਿਓ ਹਨਾ, ਇਸ ਪਰੌਂਠੇ ਨੂੰ ਖਾ ਕੇ ਨਾ ਤੁਸੀਂ ਬਰਗਰ, ਕੁਲਚੇ, ਪੀਜੇ ਸਭ ਭੁੱਲ ਜਾਓਗੇ। ਤੁਸੀਂ ਇਹਦੀ ਫੀਲਿੰਗ ਦੇਖੋ ਤੇ ਕਿਹਦਾ ਕਿਹਦਾ ਹਨਾ ਮਨ ਕਰਦਾ ਹੈਗਾ। ਤੇ ਇਸ ਤਰੀਕੇ ਦੇ ਨਾਲ ਆਪਾਂ ਇਹਦੇ ਵਿੱਚ ਜਦੋਂ ਮੱਖਣ ਲਗਾ ਲਗਾ ਕੇ ਖਾਵਾਂਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣੂਗਾ। ਤੇ ਮੇਰੀਆਂ ਵੀਡੀਓ ਇਦਾਂ ਦੀਆਂ ਹਨਾ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪਣੇ ਚੈਨਲ ਦਾ ਨਾਮ kiran cooking and stiching ਹੈ, ਤੇ ਤੁਸੀਂ ਮੈਨੂੰ ਜਾਣਦੇ ਹੋ ਬਾਈ ਫੇਸ, ਕਿਉਂਕਿ ਆਪਣਾ ਦੂਸਰਾ ਚੈਨਲ ਮਾਂ ਕਾ ਪਿਆਰ ਔਰ ਬਲੌਗ ਹੈਗਾ। ਤੇ ਇਸ ਚੈਨਲ ਤੇ ਤੁਹਾਨੂੰ ਬਹੁਤ ਹੀ ਈਜੀ ਤਰੀਕੇ ਨਾਲ ਜਿਹੜੀਆਂ ਮੇਰੀਆਂ ਭੈਣਾਂ ਫਸਟ ਕੁਕਿੰਗ ਕਰਦੀਆਂ ਨੇ ਹਨਾ, ਤੇ ਇਸ ਤਰੀਕੇ ਦੇ ਈਜੀ, ਬਹੁਤ ਹੀ ਟੇਸਟੀ ਤੇ ਯਮੀ ਯਮੀ ਪਰੌਂਠਿਆਂ ਦੀਆਂ ਰੈਸਪੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਾਂਗੇ ਹੁਣ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।